ਨੇ। ਡਰਾਈਵਰ ਗੰਭੀਰ ਜ਼ਖਮੀ, ਟੱਕਰ ਤੋਂ ਬਾਅਦ ਡਿਵਾਈਡਰ ਤੇ ਚੜ੍ਹਿਆ ਟੈਂਕਰ। ਚੁਰਾਸੀ ਦੰਗਿਆਂ ਦੇ ਮਾਮਲੇ ਦੇ ਵਿੱਚ ਅੱਜ ਸੱਜਣ ਕੁਮਾਰ ਦੇ ਖਿਲਾਫ ਹੋਵੇਗਾ ਸਜ਼ਾ ਦਾ ਐਲਾਨ। ਰਾਊਸ ਐਵੀਨਿਊ ਕੋਰਟ ਦੋ ਵਜੇ ਸੁਣਾਵੇਗੀ ਸਜ਼ਾ। ਸਰਸਵਤੀ ਵਿਹਾਰ ਦੇ ਵਿੱਚ ਹੋਇਆ ਸੀ ਪਿਓ ਪੁੱਤ ਦਾ ਕਤਲ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੀ ਪਟੀਸ਼ਨ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ। ਸੰਸਦ ਦੇ ਇਜਲਾਸ ਦੇ ਵਿੱਚ ਸ਼ਾਮਲ ਹੋਣ ਦੀ ਮੰਗੀ ਹੈ ਇਜਾਜ਼ਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਵਿਸ਼ੇਸ਼ ਇਜਲਾਸ ਦੀ। ਥੋੜੀ ਦੇਰ ਦੇ ਵਿੱਚ ਸ਼ੁਰੂ ਹੋਵੇਗੀ ਪੰਜਾਬ ਵਿਧਾਨ ਸਭਾ ਦੀ ਕਾਰਵਾਈ। ਕੇਂਦਰ ਦੇ ਵੱਲੋਂ ਲਿਆਂਦਾ ਮੰਡੀਕਰਨ ਡਰਾਫਟ ਰੱਦ ਕਰ ਸਕਦੀ ਹੈ ਸਰਕਾਰ। ਮੰਡੀਕਰਨ ਨੀਤੀ ਨੂੰ ਰੱਦ ਕਰਨ ਦਾ ਮਤਾ ਸਰਕਾਰ ਦੇ ਵੱਲੋਂ ਅੱਜ ਲਿਆਂਦਾ ਜਾ ਰਿਹਾ ਹੈ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਇਹ ਮਤਾ ਪੇਸ਼ ਕਰਨਗੇ। ਕੇਂਦਰ ਤੇ ਨਵੇਂ ਡਰਾਫਟ ਜ਼ਰੀਏ ਪੁਰਾਣੇ ਖੇਤੀਬਾੜੀ ਕਾਨੂੰਨ ਲਾਗੂ ਕਰਨ ਦਾ ਜੋ ਕਿ ਸਰਕਾਰ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਇਸ ਨੀਤੀ ਦੇ ਤਹਿਤ ਦਰਅਸਲ ਨਿੱਜੀ ਮੰਡੀਆਂ ਨੂੰ ਹੁਲਾਰਾ ਦੇਣ ਅਤੇ ਏ ਪੀ ਐਮ ਸੀ ਯਾਨੀ ਕਿ ਐਗਰੀਕਲਚਰ ਪ੍ਰੋਡਿਊਸ ਮਾਰਕੀਟ ਕਮੇਟੀ ਭੂਮਿਕਾ ਸੀਮਿਤ ਕਰਨ ਦਾ ਪ੍ਰਾਵਧਾਨ ਹੈ। ਪੰਜਾਬ ਸਰਕਾਰ ਨੇ ਨੀਤੀ ਨੂੰ ਕਿਸਾਨਾਂ ਦੇ ਲਈ ਨੁਕਸਾਨਦਾਇਕ ਮੰਨਿਆ। ਪੰਜਾਬ ਦੇ ਕਿਸਾਨ ਵੀ ਇਸ ਨੀਤੀ ਦੇ ਖਿਲਾਫ ਨੇ। ਇਸ ਖਰੜੇ ਨੂੰ ਜੋ ਕਿ ਇਸ ਡਰਾਫਟ ਨੂੰ ਰੱਦ ਕਰ ਚੁੱਕੇ ਨੇ ਕਿਸਾਨ ਆਗੂ ਵੀ। ਤੇ ਇਸ ਦੇ ਵਿਚਾਲੇ ਅੱਜ ਵਿਸ਼ੇਸ਼ ਇਜਲਾਸ ਦਾ ਦੂਜਾ ਤੇ ਆਖਰੀ ਦਿਨ ਹੈ ਤੇ ਇਸੇ ਦੌਰਾਨ ਹੀ ਮਤਾ ਸਰਕਾਰ ਦੇ ਵੱਲੋਂ ਲਿਆਂਦਾ ਜਾਵੇਗਾ। ਕੇਂਦਰ ਦੇ ਵੱਲੋਂ ਲਿਆਂਦਾ ਮੰਡੀਕਰਨ ਡਰਾਫਟ ਸਰਕਾਰ ਦੇ ਵੱਲੋਂ ਇਸ ਦੌਰਾਨ ਮਤਾ ਲਿਆ ਕੇ ਰੱਦ ਕੀਤਾ ਜਾ ਸਕਦਾ ਹੈ। ਮੰਡੀਕਰਨ ਨੀਤੀ ਨੂੰ ਰੱਦ ਕਰਨ ਦਾ ਮਤਾ ਸਰਕਾਰ ਦੇ ਵੱਲੋਂ ਅੱਜ ਲਿਆਂਦਾ ਜਾ ਰਿਹਾ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਖੁਦ ਇਹ ਮਤਾ ਪੇਸ਼ ਕਰਨਗੇ। ਕਿਸਾਨ ਆਗੂ ਪਹਿਲਾਂ ਇਸ ਡਰਾਫਟ ਨੂੰ, ਇਸ ਖਰੜੇ ਨੂੰ ਰੱਦ ਕਰ ਚੁੱਕੇ ਨੇ ਤੇ ਸਰਕਾਰ ਦੇ ਅੱਗੇ ਕਿਸਾਨ ਆਗੂਆਂ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਵਿਧਾਨ ਸਭਾ ਦੇ ਵਿੱਚ ਇਸ ਦੇ ਖਿਲਾਫ ਮਤਾ ਲਿਆਂਦਾ ਜਾਵੇ, ਇਸ ਡਰਾਫਟ ਨੂੰ ਰੱਦ ਕੀਤਾ ਜਾਵੇ ਤੇ ਆਖਰਕਾਰ ਅੱਜ ਉਹ ਮਤਾ ਲਿਆਂਦਾ ਜਾ ਰਿਹਾ। ਤੇ ਹੋਰ ਤਮਾਮ ਪੰਜਾਬ ਦੇ ਨਾਲ ਜੁੜੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵੀ ਜ਼ਰੂਰ ਹੰਗਾਮੇ ਦੇ ਆਸਾਰ ਨੇ। ਵਿਰੋਧੀ ਧਿਰਾਂ ਦੇ ਵੱਲੋਂ ਹੋਰ ਕਈ ਮੁੱਦੇ ਵੀ ਜਿਹੜੇ ਕਿ ਇਸ ਸਦਨ ਦੀ ਕਾਰਵਾਈ ਦੇ ਦੌਰਾਨ ਚੁੱਕੇ ਜਾ ਸਕਦੇ ਨੇ। ਤਾਂ ਥੋੜੀ ਦੇਰ ਦੇ ਵਿੱਚ ਹੀ ਬਸ ਸਦਨ ਦੀ ਕਾਰਵਾਈ ਸ਼ੁਰੂ ਹੋਣ ਜਾ ਰਹੀ ਹੈ ਤੇ ਅੱਜ ਸਰਕਾਰ ਦੇ ਵੱਲੋਂ ਜੋ ਕਿ ਮਤਾ ਲਿਆਂਦਾ ਜਾ ਰਿਹਾ, ਇਸ ਮਤੇ ਦੇ ਜ਼ਰੀਏ ਕੇਂਦਰ ਦੇ ਵੱਲੋਂ ਲਿਆਂਦਾ ਮੰਡੀਕਰਨ ਡਰਾਫਟ ਸਰਕਾਰ ਦੇ ਵੱਲੋਂ ਰੱਦ ਕੀਤਾ ਜਾ ਸਕਦਾ ਹੈ। ਮੰਡੀਕਰਨ ਨੀਤੀ ਨੂੰ ਰੱਦ ਕਰਨ ਦਾ ਮਤਾ ਸਰਕਾਰ ਦੇ ਵੱਲੋਂ ਲਿਆਂਦਾ ਜਾਵੇਗਾ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਇਹ ਮਤਾ ਪੇਸ਼ ਕਰਨਗੇ। ਕੱਲ੍ਹ ਉਹਨਾਂ ਦੇ ਵੱਲੋਂ ਇਹ ਜਾਣਕਾਰੀ News eighteen Punjab ਤੇ ਦਿੱਤੀ ਗਈ ਸੀ ਕਿ ਅਜਿਹਾ ਮਤਾ ਸਰਕਾਰ ਦੇ ਵੱਲੋਂ ਲਿਆਂਦਾ ਜਾ ਰਿਹਾ ਹੈ। ਤਾਂ ਥੋੜੀ ਦੇਰ ਦੇ ਵਿੱਚ ਸਦਨ ਦੀ ਕਾਰਵਾਈ ਜੋ ਕਿ ਸ਼ੁਰੂ ਹੋਵੇਗੀ। ਦਰਅਸਲ ਦੋ ਦਿਨ ਦਾ ਸਰਕਾਰ ਦੇ ਵੱਲੋਂ ਇਹ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਕੱਲ੍ਹ ਪਹਿਲਾ ਦਿਨ ਸੀਗਾ ਤੇ ਅੱਜ ਦੂਜਾ ਤੇ ਆਖਰੀ ਦਿਨ ਹੈ ਤੇ ਦੂਜੇ ਦਿਨ ਹੀ ਸਰਕਾਰ ਦੇ ਵੱਲੋਂ ਇਹ ਮਤਾ ਲਿਆਂਦਾ ਜਾ ਰਿਹਾ ਹੈ।
ਕੀਤੀ ਸੀ ਵੀ ਸਭ ਨੂੰ ਲੱਗਣਗੇ।
ਇਹ ਸੋਚਣ ਲੱਗਣਗੇ, ਕਿਉਂਕਿ ਅੱਧਾ ਘੰਟਾ ਬੋਲਣ ਲਈ ਤੁਹਾਡੇ ਕੋਲ ਕੁਝ ਮਟੀਰੀਅਲ ਵੀ ਚਾਹੀਦਾ। ਤੇ ਮੈਨੂੰ ਐ ਲੱਗਦਾ ਵੀ ਇਸ ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਛਿਆਨਵਿਆਂ ਚੋਂ ਮੈਨੂੰ ਮਹਿਸੂਸ ਹੁੰਦਾ ਵੀ ਸੱਤਰ ਕੁ ਜਿਹੜੇ ਆ ਉਹ ਸੁੱਚੇ ਮੂੰਹ ਹੀ ਵਾਪਸ ਚਲੇ ਜਾਣੇ। ਉਹਨਾਂ ਨੇ ਕਿਸੇ ਦਾ ਦੇਖੋ ਤਜਰਬਾ ਵੀ ਯਾਰ, ਲੀਡਰ ਬਣਦਾ ਨਹੀਂ ਹੈ, ਲੀਡਰ ਬਹੁਤ ਔਖਾ ਬਣਦਾ, ਲੇਕਿਨ ਉਹਨੂੰ ਫਿਰ ਬੋਲਣ ਵੀ ਨਹੀਂ ਦੇਣਾ। ਮੈਂ ਕਹਿੰਦਾ ਇਹਨਾਂ ਦੇ ਸਭ ਤੋਂ ਵੱਧ ਆ ਤੇ ਇਹਨਾਂ ਦਾ ਟਾਈਮ ਵੀ ਸਭ ਤੋਂ ਵੱਧ ਹੋਣਾ ਚਾਹੀਦਾ। ਸੋ ਇਸ ਕਰਕੇ ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਆ ਯਾਰ, ਮੈਂ ਇਸ ਕਰ।
ਪਰ ਜੀ, ਤੁਸੀਂ ਕਾਮੇਡੀ ਦਾ ਜ਼ਿਕਰ ਕਰਿਆ, ਬਾਜਵਾ ਸਾਹਿਬ ਵੀ ਕੋਈ ਕਸਰ ਵੈਸੇ ਛੱਡ ਨਹੀਂ ਰਹੇ ਆਪਣੇ ਵਿਧਾਇਕਾਂ ਨੂੰ ਕੌਨਫੀਡੈਂਸ।
ਉਹਨਾਂ ਦੀਆਂ ਜਿਹੜੀਆਂ ਉੱਥੇ ਫੋਟੋ ਸੀ, ਉਹ ਉਤਾਰ ਦਿੱਤੀਆਂ ਗਈਆਂ। ਮੈਂ ਸਮਝਦਾ ਕਿ ਇਹ ਅਪਮਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਾਂ ਸ਼ਹੀਦ ਸਰਦਾਰ ਭਗਤ ਸਿੰਘ ਦਾ ਨਹੀਂ, ਇਹ ਸਮੁੱਚੀ ਮਾਨਵਤਾ ਦਾ ਔਰ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਬੜੀਆਂ ਕੁਰਬਾਨੀਆਂ ਕੀਤੀਆਂ। ਇਹ ਉਹਨਾਂ ਲੋਕਾਂ ਦਾ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ ਜਿਹੜੇ ਦਲਿਤ ਸਮਾਜ ਦੇ ਲੋਕ ਆ, ਜਿਹੜੇ ਅੱਜ ਜੇਕਰ ਮੈਂ ਐਮਐਲਏ ਬਣਿਆ, ਜੇ ਮੈਂ ਅੱਜ ਡਾਕਟਰ ਬਣਿਆ, ਇਹ ਉਹਨਾਂ ਦੀ ਬਦੌਲਤ ਹੈ ਸਰ।
ਚੇਅਰ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੀ ਹੈ ਔਰ ਮੈਂ ਤੁਹਾਡੀਆਂ ਸਾਰੀਆਂ ਭਾਵਨਾਵਾਂ ਨਾਲ ਸਹਿਮਤ ਹਾਂ। ਬਹੁਤ ਮਾੜੀ ਗੱਲ ਹੋਈ ਹੈ, ਲੇਕਿਨ ਜਿਹੜੀ ਵਿਧਾਨ ਸਭਾ ਹੈ ਉਹ ਕਿਸੇ ਰੂਲ ਰੈਗੂਲੇਸ਼ਨ ਤੇ ਚੱਲਦੀ ਹੈ। ਆਪਾਂ ਇਹ ਪ੍ਰਸ਼ਨ ਕਾਲ ਕਰ ਲਈਏ, ਉਸ ਤੋਂ ਬਾਅਦ ਤੁ- ਤੁਹਾਨੂੰ ਮੌਕਾ ਦਿੱਤਾ ਜਾਏਗਾ। ਤੁਹਾ- ਤੁਸੀਂ ਆਪਦੀਆਂ ਜੋ ਵੀ ਅ, ਗੱਲ ਕਹਿਣੀ ਹੋਵੇ ਕਹਿ ਲਿਓ। Please, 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 please. Sardar Gurdit Singh, question number ਬੋਲੋ ਜੀ।
ਕੁਐਸਚਨ ਨੰਬਰ ਜੀ
ਚਲੋ ਮੈਂ ਮਦਦ ਕਰ ਜੀ।
ਤੇਰਾਂ ਸੌ ਨੱਬੇ ਸਰ, ਤੇਰਾਂ ਸੌ ਨੱਬੇ।
ਡਾਕਟਰ ਬਲਜੀਤ ਕੌਰ, ਸਮਾਜਿਕ ਨਿਆਂ ਮੰਤਰੀ, ਜਵਾਬ ਦੇਣਗੇ।
ਆਨਰੇਬਲ ਸਪੀਕਰ ਸਾਹਿਬ, ਮੈਂਬਰ ਸਾਹਿਬ ਦਾ ਸਵਾਲ ਅਸ਼ੀਰਵਾਦ ਸਕੀਮ ਦੇ ਵਿੱਚ ਜੋ ਟਾਈਮ ਲਿਮਿਟ ਹੈ ਫਾਈਲ ਜਮ੍ਹਾਂ ਕਰਾਉਣ ਦੀ, ਉਸ ਬਾਰੇ ਹੈ। ਅਸ਼ੀਰਵਾਦ ਸਕੀਮ ਦੇ ਤਹਿਤ ਜੋ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ, ਉਹਦੇ ਵਿੱਚ ਟਾਈਮ ਜੋ ਹੈ ਉਹ ਵਿਆਹ ਦੀ ਤਰੀਕ ਜਦੋਂ ਨਿਸ਼ਚਿਤ ਹੁੰਦੀ ਹੈ ਉਦੋਂ ਤੋਂ ਲੈ ਕੇ ਵਿਆਹ ਤੋਂ ਇੱਕ ਮਹੀਨੇ ਬਾਅਦ ਤੱਕ ਦੀ ਹੈ। ਵਿਭਾਗ ਵੱਲੋਂ ਅਸ਼ੀਰਵਾਦ ਸਕੀਮ ਵਿੱਚ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਇੱਕ ਲੱਖ ਸੰਤਾਲੀ ਹਜ਼ਾਰ ਅੱਠ ਸੌ ਉਣਹੱਤਰ ਲਾਭਪਾਤਰੀਆਂ ਨੂੰ ਸੱਤ ਸੌ ਬਵੰਜਾ ਪੁਆਇੰਟ ਅਠੱਤਰ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਜਾ ਚੁੱਕੀ ਹੈ। ਵਿਭਾਗ ਕੋਲ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਰਾਜ ਵਿੱਚ ਅਜਿਹੀਆਂ ਅਰਜ਼ੀਆਂ ਜੋ ਇੱਕ ਮਹੀਨੇ ਤੋਂ ਉੱਪਰ ਦੇ ਸਮੇਂ 'ਚ ਜਮ੍ਹਾਂ ਹੋਈਆਂ, ਉਹ ਰਿਜੈਕਟ ਹੋਈਆਂ, ਇਹਨਾਂ ਦਾ ਨੰਬਰ ਬਾਰਾਂ ਹਜ਼ਾਰ ਅੱਠ ਸੌ ਤੇਈ ਹੈ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ। ਔਰ ਇਸ ਵਿੱਚ ਜੋ ਸਮੇਂ ਦੇ ਵਾਧੇ ਦੇ ਬਾਰੇ ਪੁੱਛਿਆ ਗਿਆ ਕਿ ਮਹੀਨੇ ਤੋਂ ਵੱਧ ਕੀਤਾ ਜਾਵੇਗਾ, ਤਾਂ ਇਸ ਸੰਬੰਧੀ ਕੋਈ ਵੀ ਤਜਵੀਜ਼ ਹਲੇ ਵਿਭਾਗ ਦੇ ਵਿਚਾਰ ਅਧੀਨ ਨਹੀਂ ਹੈ।
ਜੀ ਸੇਖੋਂ ਸਾਹਿਬ।
ਅਹ ਸਪੀਕਰ ਸਾਹਿਬ, ਮੈਂ ਆਪ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ। ਇਹਨਾਂ ਦੱਸਿਆ ਵੀ ਬਾਰਾਂ ਹਜ਼ਾਰ ਜਿਹੜੀਆਂ ਐਪਲੀਕੇਸ਼ਨਾਂ ਉਹ ਰਹਿ ਗਈਆਂ, ਇਸ ਕਰਕੇ ਕਿ ਉਹ ਮਹੀਨੇ ਦੇ ਅੰਦਰ ਅੰਦਰ ਉਹ ਆਪਦੇ ਫਾਰਮ ਨਹੀਂ ਭਰ ਸਕੇ, ਕਿਉਂਕਿ ਬਹੁਤ ਗਿਣਤੀ ਜਿਹੜੇ ਅਨਪੜ੍ਹ ਬੰਦੇ ਆ ਤੇ ਇਸ ਕਰਕੇ ਇਹਦਾ ਜਿਹੜਾ ਲਾਭ ਆ ਉਹ ਲੈ ਨਹੀਂ ਪਾਉਂਦੇ। ਇਸ ਇਹ ਚਾਹੀਦਾ ਜੀ ਤਾਂ ਕਿ ਜਿਹੜੇ ਬੰਦਿਆਂ ਦਾ ਨੂੰ ਲੋੜ ਆ, ਜ਼ਰੂਰਤਮੰਦ ਹੈ ਉਹ ਆ- ਕਿਉਂਕਿ ਕਈ ਵਾਰੀ ਤਾਂ ਵਿਆ- ਮਹੀਨਾ ਮਹੀਨਾ ਤਾਂ ਬੰਦਾ ਲੈਣ ਦੇਣ ਚ ਹੀ ਲੰਘ ਜਾਂਦਾ, ਜਿਹੜਾ ਗਰੀਬ ਬੰਦਾ, ਹਫਤਾ ਹਫਤਾ ਤਾਂ ਲੋਕਾਂ ਦਾ ਹਿਸਾਬ ਕਿਤਾਬ ਕਰਦੇ ਹੀ ਲੰਘ ਜਾਂਦਾ ਹੈ। ਸੋ ਇਸ ਵਾਸਤੇ ਮੇਰੀ ਬੇਨਤੀ ਹੈ ਕਿ ਇਹਨੂੰ ਅ, ਜੇ ਕੋਈ ਰਹਿ ਜਾਂਦਾ ਤਾਂ ਉਹਨੂੰ ਬਾਅਦ ਚੋਂ ਬੈਨੀਫਿਟ ਲੈਣ ਵਾਸਤੇ ਕਿਸੇ ਅਧਿਕਾਰੀ ਨੂੰ ਨਿਯੁਕਤ ਕਰੋ, ਕੋਈ ਨਾ ਕੋਈ ਅਹ, ਪੈਮਾਨਾ ਬਣਾਓ। ਗਰੀਬ ਬੰਦੇ ਵਾਸਤੇ ਇੰਨੇ ਪੈਸੇ ਬਹੁਤ ਵੱਡੀ ਰਕਮ ਹੁੰਦੀ ਹੈ।
ਸਵਾਲ ਪੁੱਛੋ ਜੀ, ਇਹ ਤਾਂ ਸੁਜੈਸ਼ਨ ਹੋ ਗਿਆ। ਸਵਾਲ ਕੀ ਹੈ ਤੁਹਾਡਾ?
ਹਾਂ, ਬਸ ਸਵਾਲ ਇਹੀ ਹੈ ਜੀ, ਇਹਦਾ ਇਹ ਕੋਈ ਅਹ, ਹੱਲ ਕਰਨ ਵਾਸਤੇ ਕਦੋਂ ਜਿਹੜੇ ਹੈਗੇ ਇਹ ਕੋਸ਼ਿਸ਼ ਕਰਨਗੇ?
ਕਦੋਂ ਜੀ?
ਕੋਈ ਨਾ ਕੋਈ ਕੈਬਨਿਟ ਦੇ ਵਿੱਚ ਇਹਨੂੰ ਪਾਸ ਕਰੋ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਠੀਕ, ਕੀ ਤੁਸੀਂ ਇਹਦਾ ਕੋਈ ਹੱਲ ਕਰੋਗੇ?
ਮਾਨਯੋਗ ਸਪੀਕਰ ਸਾਹਿਬ, ਅਸੀਂ ਇਸ ਸਕੀਮ ਨੂੰ ਕਾਫੀ ਹੱਦ ਤੱਕ ਸਰਲ ਕੀਤਾ ਹੈ। ਜਿੱਥੋਂ ਤੱਕ ਇਹਦੇ ਸਰਟੀਫਿਕੇਟ ਦਾ ਸੰਬੰਧ ਹੈ ਕਿ ਬਹੁਤ ਜ਼ਿਆਦਾ ਘੁੰਮਣਾ ਪੈਂਦਾ, ਇਹੋ ਜਿਹੀ ਕੋਈ ਗੱਲ ਨਹੀਂ। ਔਰ ਮੈਂ ਇਹ ਜਾਣਕਾਰੀ ਦੇਣਾ ਚਾਹਾਂਗੀ ਕਿ ਅਸੀਂ ਪਹਿਲਾਂ ਇਹ ਸੀ ਕਿ ਸ਼ਾਇਦ ਇਨਕਮ ਸਰਟੀਫਿਕੇਟ ਲੈਣਾ ਪੈਂਦਾ, ਅਸੀਂ ਸਿਰਫ ਸੈਲਫ ਡੈਕਲੇਰੇਸ਼ਨ ਮੰਗਦੇ ਹਾਂ ਜਿਹੜੀ ਕਿ ਕਿਸੇ ਸਰਪੰਚ ਤੋਂ ਜਾਂ ਐਮਸੀ ਤੋਂ ਸਾਈਨ ਕੀਤੇ ਹੋਣ। ਉਸ ਤੋਂ ਬਾਅਦ ਕਾਸਟ ਤੇ ਬਰਥ ਸਰਟੀਫਿਕੇਟ ਹੁੰਦਾ ਹੈ, ਵਿਆਹ ਦਾ ਕਾਰਡ ਤੇ ਬੈਂਕ ਅਕਾਊਂਟ, ਇਹ ਪੰਜ ਚੀਜ਼ਾਂ ਮੰਗੀਆਂ ਜਾਂਦੀਆਂ ਨੇ। ਔਰ ਇਸ ਨੂੰ ਅਸੀਂ ਹੁਣ ਆਨਲਾਈਨ ਵੀ ਕੀਤਾ, ਜਿਸ ਦਾ ਅਸ਼ੀਰਵਾਦ dot punjab dot gov dot in ਦੇ ਉੱਪਰ ਉਹ ਜਾ ਕੇ ਆਪ ਵੀ ਅਪਲਾਈ ਕਰ ਸਕਦੇ ਨੇ। ਔਰ ਅਸੀਂ ਇਹਨਾਂ ਨੂੰ ਸੇਵਾ ਕੇਂਦਰ ਨਾਲ ਜੋੜਨ ਦੇ ਲਈ ਮਤਲਬ ਚੱਲ ਰਹੀ ਹੈ ਇਹ ਸਾਡਾ ਪ੍ਰੋਸੈਸ, ਉਹ ਜਲਦ ਕੰਪਲੀਟ ਹੋ ਜਾਏਗਾ। ਔਰ ਮੇਰੀ ਕੋਸ਼ਿਸ਼ ਇਹੀ ਹੈ ਕਿ ਇਸ ਮਹੀਨੇ ਦੇ ਵਿੱਚ ਅਸੀਂ ਇਹਨੂੰ ਸੇਵਾ ਕੇਂਦਰਾਂ ਨਾਲ ਜੋੜ ਦਿੱਤਾ ਜਾਵਾਂਗੇ। ਔਰ ਮੈਂ ਇਹ ਕਹਿਣਾ ਚਾਹਾਂਗੀ ਕਿ ਇਹਦੇ ਵਿੱਚ ਇਹ ਨਹੀਂ ਕਿ ਕੋਈ ਬਹੁਤੇ ਚੱਕਰ ਲਾਉਣੇ ਪੈਂਦੇ ਦਫ਼ਤਰਾਂ ਦੇ। ਮੈਨੂੰ ਇਹ ਲੱਗਦਾ ਕਿ ਇਹਦੇ ਵਿੱਚ ਅਵੇਅਰਨੈਸ ਦੀ ਘਾਟ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਹੋਰ ਇਸ ਸਕੀਮ ਬਾਰੇ ਜਾਗਰੂਕ ਕਰੀਏ। ਪਰ ਜੇ ਫਿਰ ਵੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਲੋਕਾਂ ਨੂੰ ਕੋਈ ਜੈਨੂਅਨ ਲੋਕ ਇਸ ਸਕੀਮ ਤੋਂ ਵਾਂਝੇ ਰਹਿ ਜਾਂਦੇ ਆ, ਤਾਂ ਇਸ ਬਾਰੇ ਵੀ ਵਿਚਾਰ ਕਰ ਲਵਾਂਗੇ।
Thank you. ਠੀਕ ਹੈ ਜੀ। ਅਹ, ਹਾਂਜੀ, ਦੱਸੋ ਹੈਨਰੀ ਜੀ।
ਸਪੀਕਰ ਸਾਹਿਬ, ਅ, ਤੁਹਾਡੇ ਮਾਰਫਤ ਵਜ਼ੀਰ ਸਾਹਿਬਾ ਤੋਂ ਇਹ ਪੁੱਛਣਾ ਚਾਹੁੰਦਾ ਕਿ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਟੋਟਲ ਐਪਲੀਕੇਸ਼ਨਸ ਇਹਨਾਂ ਦੀ ਡਿਪਾਰਟਮੈਂਟ ਨੂੰ ਕਿੰਨੀਆਂ ਮਿਲੀਆਂ? ਉਹਦੇ ਵਿੱਚ ਲਗਭਗ ਹਰ ਐਪਲੀਕੇਸ਼ਨ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਤੱਕ ਇਹਦੀ ਪੈਂਡੈਂਸੀ ਰਹਿੰਦੀ ਹੈ।
ਕੀ ਸਰਕਾਰ ਇਹਦੇ ਵਿੱਚ ਇਹ ਪ੍ਰੋਵੀਜ਼ਨ ਬਣਾਊਗੀ ਕਿ ਅਗਰ ਜਿਸ ਮਹੀਨੇ ਉਹਨਾਂ ਨੂੰ ਇਹ ਐਪਲੀਕੇਸ਼ਨ ਮਿਲ ਜਾਏ, ਇੱਕ ਮਹੀਨੇ ਦੇ ਵਿੱਚ ਵਿੱਚ ਲਾਭਪਾਤਰੀ ਨੂੰ ਪੈਸੇ ਉਹਦੇ ਖਾਤੇ ਦੇ ਵਿੱਚ ਪਾਏ ਜਾਣ? ਕਿਉਂਕਿ ਅੱਜ ਕੀ ਹੋ ਰਿਹਾ, ਸਭ ਤੋਂ ਵੱਡਾ ਸ਼ੋਸ਼ਣ ਜਿਹੜਾ ਹੈ ਉਹ ਇਸ ਸਕੀਮ ਦੇ ਤਹਿਤ ਹੋ ਰਿਹਾ ਹੈ ਕਿ ਇੱਕ ਇੱਕ ਸਾਲ ਤੋਂ ਲੈ ਕੇ ਡੇਢ ਡੇਢ ਸਾਲ ਤੱਕ ਲਾਭਪਾਤਰੀਆਂ ਨੂੰ ਪੈਸੇ ਨਹੀਂ ਮਿਲਦੇ। ਉਹ ਵਿਆਜ ਦੇ ਉੱਤੇ ਆਪਣੀ ਬੱਚੀਆਂ ਦਾ ਵਿਆਹ ਕਰਨ ਵਾਸਤੇ ਪੈਸੇ ਚੱਕਦੇ ਆ ਪੰਜ ਪੰਜ ਅੱਠ ਅੱਠ ਪਰਸੈਂਟ ਦੇ ਉੱਤੇ, ਤੇ ਓਨੇ ਉਹਨਾਂ ਨੂੰ ਸਰਕਾਰ ਨੇ ਪੈਸੇ ਨਹੀਂ ਦਿੰਦੇ ਜਿੰਨੇ ਉਹ ਵਿਆਜ ਦੇ ਦਿੱਤੇ ਜਾਂਦੇ ਆ। ਮੇਰਾ ਸਵਾਲ ਫੇਰ ਇਹੀ ਹੈ ਕਿ ਕੀ ਇੱਕ ਮਹੀਨੇ ਦੇ ਵਿੱਚ ਵਿੱਚ ਪਾਲਿਸੀ ਬਣਾ ਕੇ ਇਹਦੇ ਵਿੱਚ ਸੰਸ਼ੋਧਨ ਕਰਨਗੇ ਕਿ ਇੱਕ ਮਹੀਨੇ ਦੇ ਵਿੱਚ ਲਾਭਪਾਤਰੀ ਦੇ ਖਾਤੇ ਦੇ ਵਿੱਚ ਪੈਸੇ ਪੈ ਸਕਣ?
Thank you ਜੀ। ਮੰਤਰੀ ਜੀ।
ਆਨਰੇਬਲ ਸਪੀਕਰ ਸਾਹਿਬ, ਇਹ ਪ੍ਰੋਬਲਮ ਜ਼ਰੂਰ ਆਈ ਹੈ ਪਿਛਲੇ ਸਾਲਾਂ ਦੌਰਾਨ, ਕਿਉਂਕਿ ਅਸੀਂ ਆਨਲਾਈਨ ਸਿਸਟਮ ਸ਼ੁਰੂ ਕੀਤਾ ਸੀ ਔਰ ਇਹਦੇ ਵਿੱਚ ਖਾਮੀਆਂ ਵੀ ਪਾਈਆਂ ਗਈਆਂ, ਪਰ ਹੁਣ ਅਸੀਂ ਇਸ ਨੂੰ ਦਰੁਸਤ ਕੀਤਾ ਤੇ ਦਸੰਬਰ ਦੋ ਹਜ਼ਾਰ ਚੌਵੀ ਤੱਕ ਅਸੀਂ ਜਿੰਨੇ ਵੀ ਲਾਭਪਾਤਰੀ ਸੀ, ਉਹਨਾਂ ਨੂੰ ਇਹ ਸਕੀਮ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪੈ ਚੁੱਕੇ ਆ ਔਰ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਅਸੀਂ ਵਾਕਈ ਇਸ ਨੂੰ ਇੱਕ ਮਹੀਨੇ ਦੇ ਅੰਦਰ ਜਿਹੜੇ ਲਾਭਪਾਤਰੀਆਂ ਦੇ ਖਾਤਿਆਂ 'ਚ ਪਾਵਾਂਗੇ।
Thank you, thank you. Shri, please ਬੈਠੋ। ਸ਼੍ਰੀ ਅਮਿਤ ਰਤਨ ਕੋਟ ਫੱਤਾ।
ਸਰ, ਕੁਐਸਚਨ ਨੰਬਰ ਤੇਰਾਂ ਸੌ ਸੱਤ ਜੀ।
ਡਾਕਟਰ ਬਲਬੀਰ ਸਿੰਘ, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਜੀ ਸਰ, ਵੈਸੇ ਇਹਨਾਂ ਨੂੰ ਜਵਾਬ ਚਲਾ ਗਿਆ ਜੀ, ਇੱਕ ਸੌ ਅਠਾਰਾਂ ਕਰੋੜ ਰੁਪਏ ਖਰਚ ਕੀਤੇ ਆ ਤੇ ਪੰਦਰਾਂ ਜਿਹੜੇ ਅਸੀਂ ਸਾਈਕੈਟ੍ਰਿਸਟ ਰੱਖੇ ਆ, ਤੇ ਜਿਹੜੀ ਇਹਨਾਂ ਦੀ ਸਪਲੀਮੈਂਟਰੀ ਹੈ ਜੀ, ਉਹ ਅ, ਪੁੱਛ ਲੈਣ, ਮੈਂ ਉਹਦਾ ਵੀ ਜਵਾਬ।
ਜੀ।
ਸਪੀਕਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਪੰਜਾਬ ਦਾ ਬਹੁਤ ਅਹਿਮ ਇੱਕ ਸਵਾਲ ਸੀਗਾ ਜਿਹੜਾ ਤੁਸੀਂ ਮੌਕਾ ਦਿੱਤਾ। ਤੇ ਕੱਲ ਇੱਕ ਗੱਲ ਹੋ ਰਹੀ ਸੀ ਸਪੀਕਰ ਸਾਹਿਬ ਵੀ ਜਦੋਂ ਐਮਐਲਏਜ਼ ਆਪਦੇ ਆਫੀਸਰਸ ਨੂੰ ਕਹਿੰਦੇ ਨੇ ਵੀ ਕੋਈ ਇਸ ਰਿਲੇਟਡ ਕੰਮ ਕੀਤਾ ਜਾਏ ਤੇ ਉਹਦਾ ਜਵਾਬ ਨਹੀਂ ਆਉਂਦਾ ਸਰ। ਸਰ, ਮੈਂ ਇਹ ਇਹ ਟੇਬਲ ਤੇ ਰੱਖਣਾ ਚਾਹੁੰਦਾ ਇਹ ਚਿੱਠੀ ਮੇਰੇ ਐਸਐਸਪੀ ਨੂੰ ਲਿਖੀ ਹੋਈ ਸਤਾਈ ਅੱਠ ਦੀ। ਇਹਦੇ ਵਿੱਚ ਜਿਹੜਾ ਇਹ ਮੇਰਾ ਸਵਾਲ ਹੈ ਡਰੱਗ ਡੀ ਐਡਿਕਸ਼ਨ ਪ੍ਰੋਗਰਾਮ ਬਾਰੇ, ਪੁਲਿਸ ਕੀ ਕਰ ਰਹੀ ਹੈ, ਤੇ ਜਿਹੜੇ ਐਸਐਸਪੀ ਸਾਹਿਬ ਹੈ ਇਸ ਗੱਲ ਤੇ ਕੋਈ ਜਵਾਬ ਨਹੀਂ ਦਿੰਦੇ। ਤੇ ਮੇਰੇ ਖਿਆਲ 'ਚ ਜਦੋਂ ਅਸੀਂ ਪੁੱਛਦੇ ਹਾਂ ਤੇ ਇਹ ਵੀ ਕਿਹਾ ਜਾਂਦਾ ਹੈ ਵੀ ਸਾਡੀ ਸ਼ਿਕਾਇਤ ਕਰ ਦਿਓ, ਤੇ ਇਹਨੂੰ ਸ਼ਿਕਾਇਤ ਨਾ ਲਿਆ ਜਾਵੇ ਸਰ।
ਠੀਕ, thank you.
ਜੀ ਸਰ। ਸਰ, ਜਿਹੜਾ ਜਵਾਬ ਦਿੱਤਾ ਸਰ, ਮੈਂ ਜਵਾਬ ਤੇ ਆਉਂਗਾ। ਸਰ, ਇਹ ਸਾਡੀ ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ ਸਰ। ਇਹ ਜਿਹੜੀ ਫਿਗਰ ਹੈਗੀ ਹੈ ਇੱਕ ਸੌ ਅਠਾਰਾਂ ਕਰੋੜ ਰੁਪਏ ਦੀ, ਅੱਛੀ ਫਿਗਰ ਹੈ ਸਰ, ਜਿਹਦੇ ਚ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਪਰ ਸਰ, ਇਹਦੇ ਚ ਮੈਂ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੂੰਗਾ ਵੀ ਇਹ ਇੱਕ ਸਿੰਗਲ ਡਾਇਰੈਕਸ਼ਨਲ ਅਪਰੋਚ ਹੈ ਡਰੱਗਸ ਨੂੰ ਡੀਲ ਕਰਨ ਦੀ।
ਤੇ ਜੇ ਇਹਨੂੰ ਆਪਾਂ ਮਲਟੀ ਡਾਇਰੈਕਸ਼ਨਲ ਬਣਾਉਨੇ ਆ ਤੇ ਉਹ ਕਿਸ ਤਰ੍ਹਾਂ ਕਰਨਗੇ? ਮੇਰਾ ਇੱਕ ਸੁਝਾਅ ਹੈ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਡਰੱਗ ਡੀ ਐਡਿਕਸ਼ਨ ਹੈ ਜਾਂ ਡਰੱਗਸ ਨੂੰ ਦੇਖਣ ਦਾ ਨਜ਼ਰੀਆ ਬਦਲ ਚੁੱਕਿਆ ਹੈ। ਆਪਾਂ ਪੰਜਾਬ 'ਚ ਉਸ ਤਰੀਕੇ ਨਾਲ ਇਹਨੂੰ ਨਹੀਂ ਦੇਖ ਰਹੇ, ਪਰ ਮੁਲਕ ਦੇ ਵਿੱਚ ਪੰਜਾਬ ਹੀ ਇੱਕ ਇਹੋ ਜਿਹਾ ਸਟੇਟ ਹੈ ਜਿਹੜਾ ਹਮੇਸ਼ਾ ਪਹਿਲ ਕਦਮੀ ਕਰਦਾ ਹੈ। ਤੇ ਮੇਰੇ ਖਿਆਲ ਦੇ ਵਿੱਚ ਇੰਟਰਨੈਸ਼ਨਲ ਪਰਸਪੈਕਟਿਵ ਲੈ ਕੇ ਆਪਾਂ ਨੂੰ ਕੋਈ ਨਾ ਕੋਈ ਹਾਊਸ ਦੇ ਵਿੱਚ ਸਰ, ਇਸ ਸਵਾਲ ਦਾ ਹੀ ਵਿੱਚ ਹੀ ਪਾਰਟ ਹੈ ਵੀ ਜਿਹੜੇ ਮੰਤਰੀ ਸਾਹਿਬ ਹੈ, ਇਹੋ ਜਿਹੀ ਕੋਈ ਕਮੇਟੀ ਬਣਾਓ, ਤੁਸੀਂ ਬਣਾਓ ਸਰ, ਮੰਤਰੀ ਸਾਹਿਬ ਨੂੰ ਡਾਇਰੈਕਟ ਕਰੇ ਵੀ ਇਹ ਇੰਟਰਨੈਸ਼ਨਲ ਪਰਸਪੈਕਟਿਵ ਨਾਲ ਡਰੱਗਸ ਨੂੰ ਡੀਲ ਕੀਤਾ ਜਾ ਸਕੇ।
ਸਵਾਲ ਪੁੱਛੋ ਜੀ, ਸਵਾਲ। Thank you, thank you. ਮੰਤਰੀ ਜੀ, ਕੁਝ ਕਹਿਣਾ ਚਾਹੋ?
ਹਾਂਜੀ ਹਾਂਜੀ ਸਰ, ਬੜਾ ਅਹਿਮ ਸਵਾਲ ਹੈ ਜੀ ਇਹ। ਇਹ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਤੁਹਾਡੇ ਮਾਰਫਤ ਦੱਸਣਾ ਚਾਹੁੰਦਾ ਕਿ ਅਸੀਂ ਤਿੰਨ ਦਿਨ ਪਹਿਲਾਂ ਹੀ ਇੱਕ ਸਟੇਕ ਹੋਲਡਰਸ ਜਿਹੜੇ ਜਿੰਨੇ ਵੀ ਸਾਡੇ ਸੀਗੇ, ਅਸੀਂ ਏਮਸ ਤੋਂ, ਪੀਜੀਆਈ ਤੋਂ ਸਾਰੇ ਐਕਸਪਰਟ ਬੁਲਾਏ ਸੀ ਔਰ ਪੁਲਿਸ ਡਿਪਾਰਟਮੈਂਟ ਨੂੰ ਵੀ ਬੁਲਾਇਆ ਸੀ, ਲੀਗਲ ਡਿਪਾਰਟਮੈਂਟ ਨੂੰ ਵੀ ਬੁਲਾਇਆ ਸੀ ਸਾਰੇ। ਅਸੀਂ ਇੱਕ ਪਾਲਿਸੀ ਜਿਹੜੀ ਹੈਗੀ ਆ ਜਿਹਦੇ 'ਚ ਇਹਨੂੰ ਡੀਕ੍ਰਿਮੀਨਲਾਈਜ਼ ਕਰਨਾ ਔਰ ਜਿਹੜਾ ਹੈਗਾ ਇਹਦੇ 'ਚ ਡਿਫਰੈਂਟ ਡਿਪਾਰਟਮੈਂਟਸ ਨੂੰ, ਜਿਸ ਤਰ੍ਹਾਂ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਪਟਿਆਲੇ 'ਚ ਵੀ ਬਣਾਇਆ, ਅੰਮ੍ਰਿਤਸਰ 'ਚ ਵੀ ਬਣਾਇਆ। ਜਿਹੜੇ ਡਰੱਗ ਐਡਿਕਟ ਹੈ ਉਹਨਾਂ ਨੂੰ ਇੱਕ ਤਾਂ ਉਹਦੇ 'ਚ ਸਰ ਤਿੰਨ ਪ੍ਰੋਬਲਮ ਹੈਗੀਆਂ। ਇੱਕ ਤਾਂ ਹੈਗੀ ਹੈ ਜਿਹੜੀ ਉਹਦੀ ਸਪਲਾਈ ਰਿਡਕਸ਼ਨ, ਜੋ ਪੁਲਿਸ ਆਪਣਾ ਐਨਫੋਰਸਮੈਂਟ ਹੈ ਉਹ ਕਰ ਰਹੀ ਹੈ, ਤੇ ਜਿਹੜੀ ਸਟਿਗਮਾ ਰਿਡਕਸ਼ਨ ਹੈ, ਮੇਨ ਪ੍ਰੋਬਲਮ ਸਟਿਗਮਾ ਦੀ ਹੈ ਇਹਦੇ ਵਿੱਚ, ਤੇ ਦੂਜੀ ਹੈਗੀ ਹਾਰਮ ਰਿਡਕਸ਼ਨ। ਉਹਦੇ ਵਾਸਤੇ ਇਹਨੂੰ ਡੀਕ੍ਰਿਮੀਨਲਾਈਜ਼ ਕਰਕੇ ਓਰਲ ਸਬਸਟੀਟਿਊਸ਼ਨ ਥੈਰੇਪੀ ਜਿਹੜੀ ਹੈਗੀ ਆ ਉਹਨੂੰ ਆਪਾਂ ਲਾਰਜ ਸਕੇਲ ਤੇ, ਜਿਸ ਤਰ੍ਹਾਂ ਅਸੀਂ ਪੰਜ ਸੌ ਉਨੱਤੀ ਓਟ ਕਲੀਨਿਕ ਬਣਾਏ ਆ, ਤੇ ਉਹਦੇ ਚ ਅਸੀਂ ਇਹ ਡੈਲੀਬਰੇਟ ਕਰ ਰਹੇ ਹਾਂ ਸਰ। ਮੈਂ ਇਹ ਮੀਟਿੰਗ ਕਰਾਂਗਾ ਇਹਦੀ ਜਿਹੜੇ ਐਮਐਲਏ ਸਾਹਿਬਾਨ ਹੈ ਇਹਨਾਂ ਦੇ ਨਾਲ ਵੀ। ਅਸੀਂ ਪਹਿਲਾਂ ਜਿਹੜੇ ਹੈਲਥ ਨਾਲ ਰਿਲੇਟਡ ਐਕਸਪਰਟ ਸੀ ਉਹਨਾਂ ਦੀ ਮੀਟਿੰਗ ਹੋ ਗਈ ਹੈ ਸਾਡੀ। ਅਸੀਂ ਇੱਕ ਪਾਲਿਸੀ ਬਣਾ ਕੇ ਫਿਰ ਅਸੀਂ ਜਾਵਾਂਗੇ ਐਜੂਕੇਸ਼ਨ ਡਿਪਾਰਟਮੈਂਟ, ਸਕਿੱਲ ਡਿਵੈਲਪਮੈਂਟ ਸਾਰਿਆਂ ਦੇ ਨਾਲ ਔਰ ਕਮਿਊਨਿਟੀ ਲੀਡਰਸ ਦੇ ਨਾਲ ਕਰਕੇ ਅਸੀਂ ਬਿਲਕੁਲ ਇੱਕ ਕੰਪਰੀਹੈਂਸਿਵ ਜਿਹੜੀ ਪਾਲਿਸੀ ਹੈ, ਨਿਊ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੇ ਹਾਂ। Not only ਦਿਸ, ਜਿਹੜੇ ਫਾਰਮਰ ਸੁਸਾਈਡ ਕਰਦੇ ਆ, ਸਟੂਡੈਂਟ ਸੁਸਾਈਡਸ ਹੁੰਦੇ ਆ, ਜਾਂ ਆਪਣੇ ਜਿਹੜੇ ਡਿਪੋਰਟੀਜ਼ ਆ ਰਹੇ ਆ ਵੀ ਉਹਨਾਂ ਦੇ ਵਿੱਚ ਵੀ ਜਿਹੜੇ ਮੈਂਟਲ ਹੈਲਥ ਦੂਜੇ ਇਸ਼ੂਜ਼ ਵੀ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਐਡਰੈਸ ਕਰ ਰਹੇ ਹਾਂ। ਕੰਪਰੀਹੈਂਸਿਵ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੇ ਹਾਂ।
Thank you, thank you. Doctor Nijjar.
Thank you sir. Sir, ਮੈਂ ਇਸ਼ੂ ਰੇਜ਼ ਕਰਨਾ ਚਾਹੁੰਦਾ ਕਿ ਸਾਡੇ ਬੱਚੇ ਨੇ ਜਿਹੜੇ ਡਰੱਗਸ ਲੈ ਰਹੇ ਨੇ ਤੇ ਚਲੋ।
वो बोलेंगे, ये राइट उनका है।
ਸਰ, ਕੋਈ ਕਾਂਗਰਸ ਦੇ ਐਮਐਲਏ ਵੀ ਕਹਿ ਰਹੇ ਕਿ ਸਾਡੀ ਨੌਲੇਜ ਵਿੱਚ ਨਹੀਂ ਹੈ, ਚੱਕਰ ਕੀ ਹੈ ਕਿ ਸਿਰਫ
ਨਹੀਂ ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਨਹੀਂ। ਮੈਂ ਇੱਕ ਗੱਲ ਦੱਸਾਂ, ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ।
ਯਾਰ, ਸਰਕਾਰ ਬਣਨੀ ਨਹੀਂ ਬਣਨੀ, ਇਹ ਤਾਂ ਹੁਣ ਸਮੇਂ ਦੀ ਗੱਲ ਆ, ਹੈ ਨਹੀਂ ਹੈ ਮੈਨੂੰ ਪਤਾ ਨਹੀਂ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਖੁੱਲ੍ਹ ਕੇ ਦੱਸਣਗੇ।
ਰਜਿੰਦਰ ਜੀ, ਤੁਹਾਡੇ ਬੇਟੇ ਕੱਲ ਮੀਟਿੰਗ 'ਚ ਕੱਲ ਮੀਟਿੰਗ 'ਚ ਬੈਠੇ ਸੀਗੇ, ਉਸ ਤੋਂ ਬਾਅਦ ਲੈਟਰ ਵੀ ਲਿਖਿਆ ਨਵਤੇਜ ਚੀਮਾ ਨੇ, ਇਤਰਾਜ਼ ਜਤਾਇਆ ਕਿ ਅ, ਕਿਵੇਂ ਇੱਕ ਕਾਂਗਰਸ ਦੀ ਮੀਟਿੰਗ 'ਚ ਗਿਆ ਆਜ਼ਾਦ ਐਮਐਲਏ ਵੈਸੇ।
ਰਾਣਾ ਸਾਹਿਬ, ਖਹਿਰਾ ਸਾਹਿਬ ਨੇ ਸਵਾਲ, ਰਾਣਾ ਸਾਹਿਬ,
ਚਲੋ ਯਾਰ, ਹਰੇਕ ਨੂੰ ਆਪਣੇ ਆਪਣੀ ਸੀਟ ਦਾ ਹੁੰਦਾ। ਊਂਟ ਦੇ ਬੁੱਲ ਵੱਲ ਤਾਂ ਹਰ ਬੰਦਾ ਵੇਖਦਾ ਕਿ ਕਦੋਂ ਡਿੱਗੇ।
ਸੁਖਪਾਲ ਸਿੰਘ ਖਹਿਰਾ ਐਮਐਸਪੀ ਵਾਲੇ ਬਿਆਨ ਦੇ ਉੱਤੇ ਹੁਣ ਤੁਹਾਡੇ ਤੇ ਤੰਜ ਕੱਸ ਰਹੇ ਨੇ। ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਉਹਨਾਂ ਨੇ, ਹਾਲ ਤੁਹਾਡਾ ਇਥੇਨੋਲ ਦਾ ਉਦਯੋਗ ਦੀ ਗੱਲਬਾਤ ਵੀ ਕੀਤੀ ਕਿ ਮੱਕੀ ਚਾਹੀਦੀ ਹੈ ਉਹਦੇ ਵਾਸਤੇ, ਤਾਂ ਕਰਕੇ ਪ੍ਰਾਈਵੇਟਾਈਜੇਸ਼ਨ ਨੂੰ ਲੈ ਕੇ ਪ੍ਰਮੋਟ ਕੀਤਾ ਜਾ ਰਿਹਾ।
ਕਹਿੰਦੇ ਪ੍ਰਾਈਵੇਟ ਸੈਕਟਰ ਨੂੰ ਤੁਸੀਂ ਉਤਸ਼ਾਹਿਤ ਕਰ ਰਹੇ ਹੋ ਰਾਣਾ ਜੀ।
ਤੇ ਕੀ ਪਬਲਿਕ ਸੈਕਟਰ ਦੀਆਂ ਅਸੀਂ ਕਾਰਖਾਨੇ ਲਾਉਣ ਦਾ ਕੋਈ ਯੋਜਨਾ ਹੈ? ਆਪਾਂ ਦੇਖੋ, ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਮੇਰਾ ਟੀਚਾ ਬੜਾ ਲੰਬਾ ਆ, ਬਹੁਤ ਉੱਚੀ ਸੋਚ ਲੈ ਕੇ ਮੈਂ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦਾ। ਮੈਂ ਯੂਥ ਨੂੰ ਕਿਵੇਂ ਐਂਟਰਪ੍ਰੈਨਿਓਰ ਬਣਾਉਣਾ, ਉਹਦੀ ਗੱਲ ਕਰਾਂਗਾ। ਮੈਂ ਕਿਸਾਨ ਨੂੰ ਕਿੱਦਾਂ ਐਂਟਰਪ੍ਰੈਨਿਓਰ ਬਣਾਉਣਾ, ਉਹਦੀ ਗੱਲ ਕਰਾਂਗਾ। ਉਦਯੋਗ ਉਦਯੋਗ 'ਚ ਜਦੋਂ ਜਾਣਗੇ ਤਾਂ ਕਿਸਾਨ ਦੀ ਆਮਦਨ ਵੀ ਵਧੇਗੀ, ਸੋਚ ਵੀ ਬਦਲੇਗੀ। ਛੋਟੀਆਂ ਗੱਲਾਂ ਨਾਲ ਮੈਂ ਡਿਸਟਰੈਕਟ ਨਹੀਂ ਹੋਣਾ।
ਐਮ
ਖਹਿਰਾ ਸਾਹਿਬ ਨੂੰ ਕੋਈ ਜਵਾਬ ਦੇਣਾ ਹੀ ਨਹੀਂ।
ਅਰੇ ਮੈਂ ਤਾਂ ਮੈਂ ਕਿਸੇ ਨੂੰ ਨਹੀਂ ਜਵਾਬ ਦੇ ਸਕਦਾ।
ਐਮ
ਮੈਂ ਤਾਂ ਕਰਕੇ ਦੇਖੋ, ਕਰਕੇ ਵਿਖਾਵਾਂਗਾ, ਉਹ ਜਵਾਬ ਹੋਏਗਾ।
ਰਾਣਾ
ਜੇ ਇੱਕ ਇੱਕ ਮਿੰਟ, ਇੱਕ ਮਿੰਟ, ਜੇ ਮੈਂ ਕੋਈ ਕੰਮ ਕਰਕੇ, ਕੋਈ ਮੂੰਹੋਂ ਕਿਹਾ, ਉਹ ਕਰਕੇ ਵਿਖਾਵਾਂਗਾ ਉਹਨੂੰ, ਉਹਦਾ ਉਹਦੇ ਲਈ ਹਲੇ ਛੇ ਮਹੀਨੇ ਦਾ ਸੱਤ ਦਸੰਬਰ ਦਾ ਟਾਈਮ ਹੈ। ਤੇ ਜੇ ਮੈਂ ਕਰਾਂਗਾ, ਕਿਸਾਨ ਵੀ ਖੁਸ਼ ਹੋਏਗੀ, ਸਰਕਾਰ ਵੀ ਖੁਸ਼ ਹੋਏਗੀ ਔਰ ਜਵਾਬ ਹੁੰਦਾ। ਜਵਾਬ ਯਾਰ ਮੂੰਹ ਜ਼ਬਾਨੀ ਥੋੜੀ ਨਾ ਹੁੰਦਾ।
ਰਾਣਾ ਸਾਹਿਬ, ਐਮਐਸਪੀ ਚਾਹੇ ਤਾਂ ਕੇਂਦਰ ਸਰਕਾਰ ਦਾ ਮਸਲਾ, ਚਾਹੇ ਸਟੇਟ ਸਰਕਾਰ ਦਾ ਮਸਲਾ, ਖੇਤੀਬਾੜੀ ਖੇ ਸਟੇਟ ਸਬਜੈਕਟ ਹੈਗਾ, ਤਾਂ ਫਿਰ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਆਪਸੀ ਕੀੜਾ ਕੱਢਣ ਤੇ ਕਿਉਂ ਲੱਗੇ ਹੋਏ ਤੁਹਾਡੇ ਨਾਲ?
ਚਲੋ ਕੋਈ ਨਹੀਂ ਯਾਰ, ਨਹੀਂ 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 ਆਪਾਂ ਰੌਲੇ 'ਚ ਨਹੀਂ ਪੈਣਾ।
ਕੀ ਰੌਲਾ ਕੀ ਹੈ ਉਹਨਾਂ ਦਾ? ਹੂੰ।
ਮੈਂ ਤਾਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਅਸੀਂ ਮਾਰਕੀਟ 'ਚ ਨਹੀਂ ਸੀਗੇ, ਐਥਨੋਲ ਪਲਾਂਟ ਨਹੀਂ ਆਏ ਸੀਗੇ, ਉਦੋਂ ਮੱਕੀ ਨੌ ਸੌ ਰੁਪਏ ਵਿਕਦੀ ਸੀ। ਤੇ ਮੈਂ ਖੁਦ ਆਪਣੀ ਸਰਕਾਰ ਦੇ ਵੇਲੇ ਸਰਕਾਰ ਨੂੰ ਪੁੱਛਿਆ ਕਿ ਭਾਈ ਨੌ ਸੌ ਰੁਪਏ ਮੱਕੀ ਕਿਉਂ ਵਿਕ ਰਹੀ ਆ, ਮੱਕੀ ਦਾ ਇੰਤਜ਼ਾਮ ਕਰੋ। ਐਮਐਸਪੀ ਚੌਦਾਂ ਜਾਂ ਸੋਲਾਂ ਸੌ ਰੁਪਏ ਸੀ, ਲੇਕਿਨ ਨੌ ਸੌ ਰੁਪਏ, ਅੱਠ ਸੌ ਰੁਪਏ ਮੱਕੀ ਵਿਕਦੀ ਸੀ। ਪਿਛਲੇ ਸਾਲ ਐਮਸੀ ਐਮਐਸਪੀ ਬਾਈ ਰੁਪਏ ਸੀ ਤੇ ਚੌਵੀ ਰੁਪਏ ਅਸੀਂ ਮਾਰਕੀਟ 'ਚ ਖਰੀਦੀ ਹੈ। ਤੁਸੀਂ ਕਪੂਰਥਲਾ, ਜਲੰਧਰ, ਇਹਨਾਂ ਇਲਾਕੇ, ਨਵੇਂ ਸ਼ਹਿਰ ਜਾ ਕੇ ਪੁੱਛੋ ਤਾਂ ਸਹੀ। ਸੋ ਇੰਨਾ ਹੀ ਕਹੂੰਗਾ,
ਆਪਸੀ ਇਤਫਾਕ ਤਾਂ ਨਹੀਂ ਆਇਆ ਰਾਣਾ ਜੀ?
ਆਪਣਾ ਆਪਣਾ ਕੰਮ ਸਾਰੇ ਜਣੇ ਕਰੋ, ਮੈਂ ਤਾਂ ਇਹੀ ਕਹਾਂਗਾ।
ਨੂੰ ਬੇਨਤੀ ਕਰਨਾ ਕਿ ਇੱਕ ਸਪੈਸ਼ਲ ਕੋਈ ਇਹੋ ਜਿਹਾ ਬਣਾਇਆ ਜਾਵੇ, ਕਿਉਂਕਿ ਬਾਰਾਂ ਤੇਰਾਂ ਲੱਖ ਦੀ ਲੋਕਾਂ ਦੀ ਆਬਾਦੀ ਹੈ, ਲੋਕਾਂ ਨੇ ਕੰਮ ਆਉਣਾ, ਤੇ ਮੰਤਰੀ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਕਿੰਨੀ ਦੇਰ ਚ ਉਹ ਤਹਿਸੀਲ ਕੰਪਲੈਕਸ, ਐਸਡੀਐਮ ਕੰਪਲੈਕਸ ਤੇ ਸਾਰੇ ਜਿਹੜੇ ਜ਼ਰੂਰਤਾਂ ਦੇ ਕੰਪਲੈਕਸ ਨੇ ਇੱਕ ਛੱਤ ਥੱਲੇ ਜਵਾਹਰਪੁਰੇ ਕੀਤੇ ਜਾਣ, ਕਿੰਨਾ ਸਮਾਂ ਲੱਗੇਗਾ? ਧੰਨਵਾਦ ਜੀ।
ਕਿੰਨੀ ਦੇਰ ਚ ਮਿਹਰਬਾਨੀ ਕਰਦੇ ਹੋਗੇ ਮੰਤਰੀ ਜੀ?
ਮੈਂ ਪੂਰਾ ਦੱਸੂਗਾ ਜੀ ਅੱਜ, ਸੁਣ ਲਿਓ।
ਵਾਹ, ਕੀ ਬਾਤ।
ਮਾਨਯੋਗ ਸਪੀਕਰ ਸਾਹਿਬ, ਡੇਰਾ ਬੱਸੀ ਦੀ ਸਬ ਡਿਵੀਜ਼ਨਲ ਤਹਿਸੀਲ ਕੰਪਲੈਕਸ ਪਹਿਲਾਂ ਨਗਰ ਕੌਂਸਲ ਡੇਰਾ ਬੱਸੀ ਦੀ ਹੱਦ ਦੇ ਅੰਦਰ ਹੀ ਸਥਿਤ ਸੀ। ਇਸ ਕੰਪਲੈਕਸ ਵਿੱਚ ਜੁਡੀਸ਼ੀਅਲ ਕੋਰਟਸ ਵੀ ਸਥਿਤ ਹਨ।
C W P P I L ਇੱਕ ਸੌ ਸੱਤਰ ਆਫ ਦੋ ਹਜ਼ਾਰ ਚੌਵੀ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਵਿੱਚ ਉਪ ਮੰਡਲ ਮੈਜਿਸਟ੍ਰੇਟ ਡੇਰਾਬੱਸੀ ਦਾ ਦਫ਼ਤਰ ਆਰਜ਼ੀ ਤੌਰ ਤੇ ਸਿਵਲ ਅਦਾਲਤ ਬਣਾਉਣ ਲਈ ਦਿੱਤਾ ਗਿਆ ਹੈ। ਇਸ ਲਈ ਹਾਲ ਦੀ ਘੜੀ ਉਪ ਮੰਡਲ ਮੈਜਿਸਟ੍ਰੇਟ ਦਾ ਦਫ਼ਤਰ ਐਮਸੀ ਹਾਲ ਵਿਖੇ ਸ਼ਿਫਟ ਕਰ ਦਿੱਤਾ ਗਿਆ ਹੈ। ਤਹਿਸੀਲ ਦਫ਼ਤਰ ਪੁਰਾਣੇ ਕੰਪਲੈਕਸ ਵਿੱਚ ਹੀ ਚੱਲ ਰਿਹਾ ਹੈ। ਜਦੋਂ ਜਵਾਹਰ ਜਵਾਹਰਪੁਰ ਦੇ ਜੁਡੀਸ਼ੀਅਲ ਕੰਪਲੈਕਸ ਦੀ ਬਿਲਡਿੰਗ ਬਣ ਕੇ ਤਿਆਰ ਹੋ ਜਾਵੇਗੀ ਤਾਂ ਉਪ ਮੰਡਲ ਮੈਜਿਸਟ੍ਰੇਟ ਦਫ਼ਤਰ ਮੁੜ ਪੁਰਾਣੀ ਜਗ੍ਹਾ ਤੇ ਚਲਾ ਜਾਵੇਗਾ। ਉਪ ਮੰਡਲ ਮੈਜਿਸਟ੍ਰੇਟ ਡੇਰਾਬੱਸੀ ਦਫ਼ਤਰ ਦੀ ਇਮਾਰਤ ਸਾਲ ਦੋ ਹਜ਼ਾਰ ਪੰਜ ਵਿੱਚ ਬਣੀ ਸੀ ਅਤੇ ਹਜੇ ਹਾਲ ਦੀ ਘੜੀ ਡੇਰਾਬੱਸੀ ਵਿਖੇ ਨਵਾਂ ਉਪ ਮੰਡਲ ਮੈਜਿਸਟ੍ਰੇਟ ਕੰਪਲੈਕਸ ਬਣਾਉਣ ਦੀ ਕੋਈ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਨਹੀਂ ਹੈ। Thank you.
Randhawa ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਕੀ ਐਸਡੀਐਮ ਆਫਿਸ ਤੇ ਤਹਿਸੀਲ ਦਾ ਜਿਹੜਾ ਦਫ਼ਤਰ ਹੈ, ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹ ਛੱਪਰ ਥੱਲੇ ਚੱਲੇਗਾ ਕਿ ਸਰਕਾਰ ਦੀ ਤਜਵੀਜ਼ ਹੈ? ਕੋਈ ਟਾਈਮ ਬਾਉਂਡ ਕਰ ਦਿਓ। ਤਹਿਸੀਲ ਕੰਪਲੈਕਸ ਬਹੁਤ ਜ਼ਰੂਰੀ ਹੈ। ਸਾਰੇ ਪੰਜਾਬ 'ਚ ਨਵੇਂ ਤਹਿਸੀਲ ਕੰਪਲੈਕਸ ਵੀ ਬਣੇ ਨੇ, ਕੀ ਡੇਰਾ ਬੱਸੀ ਇਸ ਕੰਪਲੈਕਸ ਤੋਂ ਵਾਂਝਾ ਰਹੇਗਾ? ਮੈਂ ਤੁਹਾਡੇ ਮਾਰਫਤ ਸੀਐਮ ਸਾਹਿਬ ਨੂੰ ਔਰ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਦੇ ਵੱਲ ਸਪੈਸ਼ਲ ਧਿਆਨ ਕੀਤਾ ਜਾਵੇ।
ਠੀਕ
ਧੰਨਵਾਦ ਜੀ।
ਮੰਤਰੀ ਜੀ, ਸਪੈਸ਼ਲ ਧਿਆਨ ਕਰ ਲਿਓ।
ਸਰ, ਨੋਟ ਕਰ ਲਿਆ। ਜਲਦੀ ਹੀ ਮੈਂ ਮੈਂਬਰ ਸਾਹਿਬ ਨੂੰ ਇਹਦਾ ਜਵਾਬ ਦੇ ਕੇ ਅਹ, ਆਪਣੇ ਅਫਸਰ ਸਾਹਿਬਾਨਾਂ ਨੂੰ ਬੁਲਾ ਕੇ ਇਹਨਾਂ ਦੇ ਇਹਦੇ ਉੱਤੇ ਵਿਚਾਰ ਕੀਤਾ ਜਾਵੇ।
Thank you, thank you, thank you. ਅੱਗੇ ਚੱਲੀਏ ਜੀ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਸਵਾਲ ਮੁਲਤਵੀ ਕੀਤਾ ਗਿਆ ਜੀ, ਪਲੀਜ਼। ਕੋਈ ਗੱਲ ਨਹੀਂ ਜੀ। Doctor Sukhwinder Kumar Sukhi.
Thank you sir. One four zero eight.
Sardar Laljit Singh Bhullar, transport ਮੰਤਰੀ।
ਅ, ਮਾਨਯੋਗ ਸਪੀਕਰ ਸਾਹਿਬ, ਅ, ਦਿੱਲੀ ਇੰਟਰਨੈਸ਼ਨਲ ਏਅਰਪੋਰਟ ਦੇ ਮੁਕਾਬਲੇ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਆਉਣ ਜਾਣ ਵਾਲੀਆਂ ਘਰੇਲੂ ਤੇ ਇੰਟਰਨੈਸ਼ਨਲ ਉਡਾਨਾਂ ਦੀ ਗਿਣਤੀ ਬਹੁਤ ਘੱਟ ਹੈ। ਬਹੁਤ ਘੱਟ ਗਿਣਤੀ ਹੋਣ ਕਾਰਨ ਅ, ਅੰਮ੍ਰਿਤਸਰ ਏਅਰਪੋਰਟ ਨੂੰ ਜਿਹੜੀ ਸਰਕਾਰੀ ਬੱਸ ਸੇਵਾ ਉਹ ਸ਼ੁਰੂ ਨਹੀਂ ਕੀਤੀ ਗਈ।
ਜੀ ਡਾਕਟਰ ਸਾਹਿਬ।
ਸਰ, ਤੁਹਾਡੀ ਸਰਕਾਰ ਨੇ ਸਰ ਦਿੱਲੀ ਤੋਂ ਜਿਹੜੀ ਏਅਰਪੋਰਟ ਤੋਂ ਬੱਸ ਸਰਵਿਸ ਚਾਲੂ ਕੀਤੀ, ਜਿਹਦੇ ਵਿੱਚ ਇੱਕ ਵਾਰੀ ਮੈਂ ਤੇ ਡਾਕਟਰ ਨਛੱਤਰਪਾਲ ਜੀ ਵੀ, ਅਸੀਂ ਦੋਨਾਂ ਨੇ ਸਫ਼ਰ ਵੀ ਕੀਤਾ ਔਰ ਲੋਕ ਵੀ ਉਹਨੂੰ ਚੰਗਾ ਸਮਝਦੇ ਸੀ। ਮੈਂ ਸਮਝਦਾ ਕਿ ਇਹ ਕਿਉਂਕਿ ਮੈਂ ਜਿਸ ਏਰੀਏ 'ਚ ਕਿਉਂਕਿ ਬੜਾ ਅ, ਲੋਕ ਜਿਹੜੇ ਐਨ ਆਰ ਆਈ ਮੇਰਾ ਏਰੀਆ ਆ, ਉਹ ਅਕਸਰ ਇਹ ਡਿਮਾਂਡ ਕਰਦੇ ਆ ਕਿ ਜੇ ਦਿੱਲੀ ਤੋਂ ਬੱਸ ਚੱਲ ਸਕਦੀ ਆ, ਕਿਉਂਕਿ ਇੱਥੋਂ ਤਾਂ ਜ਼ਿਆਦਾ ਬੱਸਾਂ ਚਲਾਉਣ ਦੀ ਲੋੜ ਹੀ ਨਹੀਂ। ਇੱਕ ਤੁਸੀਂ ਅੰਮ੍ਰਿਤਸਰ ਤੋਂ ਅ, ਚੰਡੀਗੜ੍ਹ, ਇੱਕ ਉਧਰ ਕਿਤੇ ਮਾਲਵੇ ਵੱਲ ਲਾ ਦਿਓ। ਮੈਂ ਸਮਝਦਾ ਕਿ ਉਹਦੇ ਨਾਲ ਲੋਕਾਂ 'ਚ ਅ, ਚੰਗੀ ਉਹਨਾਂ ਨੂੰ ਇੱਕ ਸਹੂਲਤ ਮਿਲੇਗੀ। ਸਰ, ਦੂਸਰਾ ਸਰ, ਇੱਕ ਜਿਹੜੀ ਦਿੱਲੀ ਤੋਂ ਬੱਸ ਚੱਲਦੀ ਹੈ ਆਪਣੀ, ਉਹ ਥੋੜਾ ਜਿਹਾ ਕਿਲੋ ਡੇਢ ਕਿਲੋਮੀਟਰ ਅ, ਦੂਰੋਂ ਚੱਲਦੀ ਆ। ਜੇ ਸਰ ਦੂਸਰੀਆਂ ਬੱਸਾਂ ਉੱਥੇ ਖੜ ਸਕਦੀਆਂ ਏਅਰਪੋਰਟ ਦੇ ਨੇੜੇ, ਤਾਂ ਮੈਂ ਬੇਨਤੀ ਕਰੂੰਗਾ ਕਿ ਇਹ ਵੀ ਬੱਸਾਂ ਵੀ ਜਿਹੜੀਆਂ ਨਾ ਉਹ ਇੰਟਰਨੈਸ਼ਨਲ ਏਅਰਪੋਰਟ ਦੇ ਨੇੜੇ ਖੜਨ। ਔਰ ਦੂਸਰਾ, ਇਹ ਬੱਸ ਸਟੈਂਡ ਜਾਂਦੀਆਂ ਘੁੰਮ ਕੇ, ਉਹ ਦੋ ਘੰਟੇ ਜਿਹੜਾ ਉਹ ਜਿਹੜਾ ਬਾਹਰ- ਬਾਹਰੋਂ ਐਨ ਆਰ I ਆਉਂਦਾ, ਉਹ ਬੜਾ ਅਹ, ਸਮਝਦਾ ਕਿ ਇਹ ਬਿਨਾਂ ਹੀ ਗੱਲ ਤੋਂ ਸਾਡੇ ਤੇ ਬੋਝ ਹੈ ਕਿ ਉਹ ਸਿੱਧੀ ਬੱਸ ਜਿਹੜੀ ਆ ਉਹ ਪੰਜਾਬ ਆਵੇ। ਇਹ ਮੇਰੀ ਬੇਨਤੀ ਹੈ ਸਰ। ਇਹ ਜੇ ਕਰਨੀ ਹੈ ਸਰ, ਕਦੋਂ ਤੱਕ ਆਪਾਂ ਅੰਮ੍ਰਿਤਸਰ ਤੋਂ ਸ਼ੁਰੂ ਕਰ ਸਕਦੇ ਹਾਂ ਸਰ?
ਕੀ ਆਪਾਂ ਇੰਟਰਨੈਸ਼ਨਲ ਏਅਰਪੋਰਟ ਦਿੱਲੀ ਤੋਂ ਜਿਹੜੀ ਬੱਸ ਆਉਂਦੀ ਆ, ਉਹਨੂੰ ਉੱਥੋਂ ਡਾਇਰੈਕਟ ਪੰਜਾਬ ਵਾਸਤੇ ਉਹਦੀ ਪ੍ਰਬੰਧ ਕਰਾ- ਕਰ ਸਕਦੇ ਹਾਂ?
ਮੈਂ ਆਪਣੇ ਵਿਭਾਗ ਦੇ ਸੈਕਟਰੀ ਡੀ ਕੇ ਤਿਵਾੜੀ ਜੀ ਨੂੰ ਅੱਗੇ ਵੀ ਕਿਹਾ ਵੀ ਆਪਾਂ ਵੀ ਜਿਵੇਂ ਪ੍ਰਾਈਵੇਟ ਅਦਾਰੇ ਵਾਲਿਆਂ ਨੇ ਕੈਬਨ ਲਿਆ, ਉੱਥੇ ਆਪਾਂ ਵੀ ਕੈਬਨ ਲੈ ਕੇ ਤੇ ਆਪਣੀ ਵੀ ਬੱਸ ਉੱਥੇ ਖੜੇ ਤੇ ਉੱਥੋਂ ਹੀ ਸਵਾਰੀਆਂ ਚੁੱਕੇ ਜਾਣ, ਉਹ ਵੀ ਕਰਵਾਉਂਦੇ ਆ। ਤੇ ਦੂਜਾ, ਜੇ ਕੋਈ ਸਾਨੂੰ ਲੱਗਦਾ ਵਾ ਵੀ ਅੰਮ੍ਰਿਤਸਰ ਏਅਰਪੋਰਟ ਵਾਸਤੇ ਸਾਨੂੰ ਸਵਾਰੀ ਮਿਲਦੀ ਆ, ਵੀ ਬੱਸ ਜਦੋਂ ਜਾਂਦੀ ਆ ਕੋਈ ਤੀਹ ਚਾਲੀ ਪੰਜਾਹ ਸਵਾਰੀਆਂ ਹੋਣ ਫੇਰ ਹੀ ਬੱਸ ਵੀ ਚਲਾਉਣ ਦਾ ਫਾਇਦਾ ਜੀ। ਜਿਹੜੇ ਏਰੀਏ ਚੋਂ ਵੱਧ ਅੰਮ੍ਰਿਤਸਰ ਏਅਰਪੋਰਟ ਲਈ ਯਾਤਰੀ ਜਾਂਦੇ ਹੋਣਗੇ, ਉਹ ਆਪਾਂ ਸਰਵੇ ਕਰਵਾ ਕੇ ਤੇ ਵੇਖ ਲਾਂਗੇ। ਜੇ ਫਾਇਦਾ ਹੁੰਦਾ ਉਹ ਸਰਕਾਰ ਦਾ, ਲੋਕਾਂ ਦਾ, ਉਹ ਆਪਾਂ ਜ਼ਰੂਰ ਕਰਾਂਗੇ।
Thank you, thank you, thank you, thank you.
ਧੰਨਵਾਦ।
Sardar Kulwant Singh Sidhu.
ਮਾਨਯੋਗ ਸਪੀਕਰ ਸਾਹਿਬ, ਸਵਾਲ ਨੰਬਰ ਤੇਰਾਂ ਸੌ ਸਤਾਨਵੇਂ ਜੀ।
ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਅ, ਮਾਨਯੋਗ ਐਮਐਲਏ ਸਾਹਿਬ ਵੱਲੋਂ ਅ, ਆਤਮ ਨਗਰ ਸਕੂਲ ਜਿਹੜਾ ਗਵਰਨਮੈਂਟ ਐਲੀਮੈਂਟਰੀ ਸਕੂਲ ਤੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਬਾਰੇ ਪੁੱਛਿਆ ਗਿਆ ਕਿ ਇੱਥੇ ਅ, ਕੋਈ ਇਸ ਨੂੰ ਜਗ੍ਹਾ ਇਸ ਨੂੰ ਹੋਰ ਮਿਲ ਸਕਦੀ ਹੈ। ਇੱਕ ਦਿੱਕਤ ਹੈ, ਜਿਹੜੇ ਸ਼ਹਿਰਾਂ ਦੇ ਸਕੂਲ ਨੇ, ਖਾਸ ਕਰਕੇ ਪ੍ਰਾਇਮਰੀ, ਸ਼ਹਿਰਾਂ 'ਚ ਆਬਾਦੀ ਬਹੁਤ ਵੱਧ ਗਈ ਅੱਜ ਉੱਥੇ ਜੀ, ਬਹੁਤ ਬੱਚੇ ਜ਼ਿਆਦਾ ਨੇ ਤੇ ਹਜੇ ਵੀ ਐਡਮਿਸ਼ਨ ਦਾ ਬਹੁਤ ਜ਼ਿਆਦਾ ਸਕੋਪ ਹੈ, ਪਰ ਸਾਡੇ ਕੋਲ ਜਗ੍ਹਾ ਦੀ ਬਹੁਤ ਘਾਟ ਹੈ। ਤਾਂ ਐਮਐਲਏ ਸਾਹਿਬ ਦੇ ਐਫਰਟਸ ਦੇ ਨਾਲ ਅਸੀਂ ਇੱਕ ਲੁਧਿਆਣਾ ਇੰਪਰੂਵਮੈਂਟ ਟਰਸਟ ਦੀ ਉੱਥੇ ਜਗ੍ਹਾ ਪਈ ਹੈ ਡੇਢ ਕਿੱਲੇ ਦੇ ਆਸ-ਪਾਸ। ਉਹ ਅਸੀਂ ਇੱਕ ਮੈਂ ਤੇ ਐਮਐਲਏ ਸਾਹਿਬ ਇਕੱਠੇ ਮਿਲ ਕੇ, ਉਹ ਜਦੋਂ ਸਾਨੂੰ ਡਿਪਾਰਟਮੈਂਟ ਨੂੰ ਟ੍ਰਾਂਸਫਰ ਹੋ ਜੂਗੀ ਤਾਂ ਅਸੀਂ ਇੱਥੇ ਇੱਕ ਨਵਾਂ ਸਕੂਲ ਦੀ ਉਸਾਰੀ ਕਰ ਸਕਦੇ ਹਾਂ। ਇਸ ਵਕਤ ਇਸ ਸਕੂਲ ਦੇ ਵਿੱਚ ਵਾਕਈ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਤੇ ਕਲਾਸਰੂਮਸ ਬਹੁਤ ਘੱਟ ਹੈ, ਤੇ ਉਹ ਅਸੀਂ ਬਿਲਕੁਲ ਮਿਲ ਕੇ, ਮੈਂ ਅੱਜ ਖੁਦ ਡਿਪਟੀ ਕਮਿਸ਼ਨਰ ਲੁਧਿਆਣੇ ਨਾਲ ਵੀ ਗੱਲ ਕਰਨਾ ਹੈ, as soon as possible we get the land in the name of our department, ਅਸੀਂ ਜਿਹੜਾ ਉੱਥੇ ਨਵੀਂ ਕੰਸਟਰਕਸ਼ਨ ਸ਼ੁਰੂ ਕਰਾ ਦਾਂਗੇ।
Thank you. Sidhu Sahib.
ਧੰਨਵਾਦ ਕਰਦਾ ਮੰਤਰੀ ਸਾਹਿਬ ਵੀ ਤੁਸੀਂ ਇਸ ਨੂੰ ਜਿਹੜੀ ਹੈ ਲਗਭਗ ਪ੍ਰਵਾਨਗੀ ਦਿੱਤੀ ਹੈ, ਤੇ ਮੈਂ ਇਹਦਾ ਰਿਕਾਰਡ ਵੀ ਕਢਾ ਕੇ ਲਿਆ ਸੀ। ਇੱਕ ਪੁਆਇੰਟ ਅੱਠ ਏਕੜ ਇੰਪਰੂਵਮੈਂਟ ਟਰਸਟ ਕੋਲੇ ਜਿਹੜੀ ਹੈ ਉਹ ਜ਼ਮੀਨ ਪਈ ਹੈ, ਜਿੱਥੇ ਸਪੀਕਰ ਸਾਹਿਬ ਇਹ ਸਕੂਲ ਹੈ ਉਹ ਬਹੁਤ ਹੀ ਗਰੀਬੀ ਰੇਖਾ ਤੋਂ ਥੱਲੇ ਦੇ ਲੋਕ ਰਹਿੰਦੇ ਨੇ। ਉਹਦੀ ਜਿਹੜੀ ਸਕੂਲ ਦੀ ਮੰਤਰੀ ਸਾਹਿਬ ਦੇ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਉਸ ਦੇ ਵਿੱਚ ਨਾ ਤਾਂ ਕੋਈ ਪਲੇਗਰਾਉਂਡ ਹੈ, ਪ੍ਰਾਇਮਰੀ ਤੇ ਜਿਹੜਾ ਮਿਡਲ ਸਕੂਲ ਹੈ ਤੇ ਹਾਈ ਸਕੂਲ ਹੈ ਉਹ ਇਕੱਠੇ ਇੱਕ ਬਿਲਡਿੰਗ ਚੱਲਦੇ ਨੇ। ਉਹਦੇ ਬਿਲਕੁਲ ਨਜ਼ਦੀਕ ਜਿਹੜੀ ਹੈ ਇਹ ਆਪਣੇ ਕੋਲੇ ਲੈਂਡ ਪਈ ਹੈ ਤੇ ਉਹ ਇੰਪਰੂਵਮੈਂਟ ਟਰਸਟ ਨੂੰ ਕੋਈ ਇਤਰਾਜ਼ ਵੀ ਨਹੀਂ, ਕਿਉਂਕਿ ਇਹ ਸਕੂਲ ਵਾਸਤੇ ਹੀ ਰਾਖਵੀਂ ਪਈ ਹੈ। ਤੇ ਆਪਣਾ ਜਿਹੜਾ ਵਿਜ਼ਨ ਹੈ ਉਹ ਵੀ ਹੈਲਥ ਤੇ ਐਜੂਕੇਸ਼ਨ ਦਾ, ਤਾਂ ਮੈਂ ਸਮਝਦਾ ਵੀ ਮੇਰੇ ਲਈ ਉਹ ਦਿਨ ਬਹੁਤ ਵੱਡਾ ਤੇ ਖੁਸ਼ੀ ਵਾਲਾ ਦਿਨ ਹੋਊ ਜਦੋਂ ਅੰਬੇਦਕਰ ਨਗਰ ਦੇ ਤੇ ਉਸੇ ਆਸ-ਪਾਸ ਦੇ ਲੋਕਾਂ ਨੂੰ
ਸਰਕਾਰੀ ਸਕੂਲ ਜਿਹੜਾ ਪ੍ਰਾਈਵੇਟ ਸਕੂਲਾਂ ਨਾਲ, ਜਿਨ੍ਹਾਂ ਵਿੱਚ ਬਹੁਤ ਵੱਡੀ ਲੁੱਟ ਹੁੰਦੀ ਹੈ, ਉਹਨਾਂ ਨਾਲੋਂ ਵਧੀਆ ਸਕੂਲ ਅਸੀਂ ਪ੍ਰੋਵਾਈਡ ਕਰਕੇ ਲੋਕਾਂ ਦਾ ਜਿਹੜਾ ਵਿਸ਼ਵਾਸ ਜਿੱਤਾਂਗੇ।
ਸੋ ਸੋ ਸਵਾਲ।
ਆਪ ਜੀ ਦੇ ਮਾਧਿਅਮ ਰਾਹੀਂ ਮੈਂ ਮੰਤਰੀ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਵਿਸ਼ੇਸ਼ ਧੰਨਵਾਦ ਕਰੂੰਗਾ ਜੀ।
Thank you, thank you, thank you, thank you.
ਧੰਨਵਾਦ, ਸਤਿ ਸ਼੍ਰੀ ਅਕਾਲ।
ਹੁਣ ਅੱਗੇ ਚੱਲੀਏ ਜੀ, ਸਾਰੇ ਲੱਗ ਜਾਣਗੇ ਸਵਾਲ। ਰੱਖ ਰੱਖੋ ਹੁਣ ਤੁਸੀਂ। ਉਹ ਯਾਰ, ਉਹ ਉਹਨਾਂ ਨੇ ਆਪਣੇ ਸਕੂਲ ਦਾ, ਉਹਨਾਂ ਦੇ ਸਕੂਲ ਦਾ ਹੈ, ਉਹਨਾਂ ਦੇ ਸਕੂਲ ਦੀ ਗੱਲ ਕਰਦੇ ਹੋ। You are in assembly, you should talk about this question only, please. ਹਾਂ, ਦੱਸੋ ਦੱਸੋ।
ਸਪੀਕਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਮੈਂ ਸਿਰਫ ਅ, ਵਜ਼ੀਰ ਸਾਹਿਬ ਨੂੰ ਰਿਕੁਐਸਟ ਕਰਨੀ ਹੈ ਕਿ ਦੋ ਆਲਰੇਡੀ ਸਕੂਲ ਅਸੀਂ ਕੰਸਟਰਕਟ ਕੀਤੇ ਹੋਏ ਹੈ, ਉਹਨਾਂ ਦੀ ਬਿਲਡਿੰਗ।
ਇਹ ਵੱਖਰਾ ਸਵਾਲ ਹੈ। ਬੈਠੋ ਬੈਠੋ ਯਾਰ। You should this is ਕੋਈ ਰਿਕੁਐਸਟ ਰੂਲ ਨਾਲ ਚੱਲਦਾ ਸਾਰਾ ਕੁਝ। ਤੁਸੀਂ ਸਿਆਣੇ ਬਿਆਣੇ, ਤੁਸੀਂ ਤਾਂ ਤੁਸੀਂ ਤਾਂ ਤਜਰਬੇਕਾਰ ਹੋ। ਬਸ ਪਲੀਜ਼ ਬੈਠੋ ਫਿਰ। Thank you, thank you. Shri Naresh Puri ji.
Sir, question number ਚੌਦਾਂ ਸੌ ਬਾਰਾਂ ਜੀ।
ਸਰਦਾਰ ਭਜਨ ਸਿੰਘ, ਲੋਕ ਨਿਰਮਾਣ ਮੰਤਰੀ।
ਮਾਨਯੋਗ ਸਪੀਕਰ ਸਾਹਿਬ, Sujanpur Pathankot plain road railway crossing ਤੇ ਰੇਲਵੇ ਓਵਰਬ੍ਰਿਜ ਦੇ ਨਿਰਮਾਣ ਲਈ ਪ੍ਰਸਤਾਵ ਵੀਹ ਨੌ ਬਾਈ ਨੂੰ ਉੱਤਰੀ ਰੇਲਵੇ ਨੂੰ ਭੇਜਿਆ ਗਿਆ ਹੈ। ਰੇਲਵੇ ਨੇ ਸੋਲਾਂ ਸੱਤ ਤੇਈ ਨੂੰ ਪੀਡਬਲਯੂਡੀ ਦੇ ਨਾਲ ਇਸ ਆਰਓਬੀ ਦੀ ਸੰਯੁਕਤ ਸੰਭਾਵਨਾ, ਜੁਆਇੰਟ ਫਿਜ਼ੀਬਿਲਟੀ ਦਾ ਅਧਿਐਨ ਕੀਤਾ ਹੈ। ਇਸ ਤੋਂ ਬਾਅਦ ਰੇਲਵੇ ਨਾਲ ਇਸ ਮਾਮਲੇ ਦੀ ਪੈਰਵਾਈ ਕੀਤੀ ਜਾ ਰਹੀ ਹੈ ਅਤੇ ਰੇਲਵੇ ਦਫ਼ਤਰ ਪਠਾਨਕੋਟ ਵੱਲੋਂ ਮਿਤੀ ਅਠਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੇ ਮੁੱਖ ਦਫ਼ਤਰ ਨੂੰ ਸਿਫਾਰਿਸ਼ ਕੀਤੀ ਗਈ ਹੈ। ਇਹ ਪ੍ਰਸਤਾਵ ਹੁਣ ਉੱਤਰੀ ਰੇਲਵੇ ਦੇ ਵਿਚਾਰ ਅਧੀਨ ਹੈ। ਉੱਤਰੀ ਰੇਲਵੇ ਤੋਂ ਲੋੜੀਂਦੀ ਮਨਜ਼ੂਰੀ ਪ੍ਰਾਪਤ ਹੋਣ ਉਪਰੰਤ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਪੁਰੀ ਸਾਹਿਬ, ਕੋਈ ਸਪਲੀਮੈਂਟਰੀ ਹੈ ਜੀ? ਪੁਰੀ ਸਾਹਿਬ।
ਸਰ, ਪਹਿਲੇ ਤਾਂ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਾਂਗਾ ਕਿ ਮੈਂ ਇੱਥੇ ਕੁਐਸਚਨ ਚੁੱਕਿਆ ਸੀ ਡਿਫੈਂਸ ਰੋਡ ਦਾ, ਕਿ ਮੈਂ ਕਿਹਾ ਸੀ ਖੱਡਿਆਂ ਦੇ ਵਿੱਚ ਸੜਕ ਹੈ ਜੀ, ਤੇ ਮੰਤਰੀ ਸਾਹਿਬ ਨੇ ਉਹਦਾ ਕੰਮ ਵੀ ਸ਼ੁਰੂ ਕਰਵਾਤਾ ਤੇ ਸਾਡੇ ਉੱਥੋਂ ਦੇ ਲੋਕਲ ਮੰਤਰੀ ਸਾਹਿਬ ਨੇ ਉਹਦਾ ਉਦਘਾਟਨ ਵੀ ਕਰਤਾ। ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ।